ਆ ਦੇਖ ਲਓ ਭਾਜੀ, ਇੱਥੇ ਡਰਾਈਵਰ ਇੱਥੇ ਹੈ ਨਹੀਂ, ਆ ਬੰਦੇ ਕਿੱਦਾਂ ਲੱਗੇ ਆ ਪਰਾਲੀ ਚੱਕਣ, ਆਹ ਦੇਖੋ ਜੀ।
ਫੋਨ ਲਾ ਯਾਰ ਤੂੰ।
ਆਹ ਦੇਖੋ ਜੀ, ਆਹ ਦੇਖੋ, ਆਹ ਭਰੀ ਜਾਂਦੇ ਆ, ਰੇਹੜੇ ਭਰੀ ਜਾਂਦੇ ਆ, ਦੇਖੋ।
ਫੋਨ ਲਾ ਯਾਰ ਤੂੰ, ਉਸ ਨਾਲ ਫੋਨ ਲਾ।
ਆਹ ਦੇਖੋ ਜੀ, ਆਹ ਦੇਖੋ ਪੰਜਾਬ ਦਾ ਕੀ ਹਾਲ ਹੋ ਗਿਆ, ਦੇਖੋ।
ਪਹਿਲਾਂ ਲੋਕਾਂ ਨੇ ਸੇਬ ਚੋਰੀ ਕੀਤੇ ਅਤੇ ਹੁਣ ਪਰਾਲੀ। ਇਸ ਨੂੰ ਸ਼ਰਮ ਦਾ ਘਾਟਾ ਕਹੀਏ ਜਾਂ ਫਿਰ ਅਕਲ ਦਾ, ਪਰ ਪੰਜਾਬ ਦੇ ਕੁਝ ਲੋਕਾਂ ਨੇ ਜਿਵੇਂ ਪੰਜਾਬ ਦਾ ਜਲੂਸ ਕਢਾਉਣ ਦਾ ਠੇਕਾ ਲੈ ਰੱਖਿਆ ਹੋਵੇ। ਇਹ ਤਸਵੀਰਾਂ ਨੇ ਹੁਸ਼ਿਆਰਪੁਰ ਦੀਆਂ, ਜਿੱਥੇ ਪਰਾਲੀ ਦੀਆਂ ਗੰਢਾਂ ਨਾਲ ਭਰੀ ਇੱਕ ਟਰਾਲੀ ਪਲਟ ਗਈ ਤਾਂ ਲੋਕਾਂ ਨੇ ਡਰਾਈਵਰ ਦੀ ਮਦਦ ਕਰਨ ਦੀ ਬਜਾਏ ਪਰਾਲੀ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ। ਕੋਈ ਪੰਡਾਂ ਭਰ ਕੇ ਲੈ ਗਿਆ ਅਤੇ ਕੋਈ ਰੇਹੜੀਆਂ ਭਰ ਕੇ।
ਆ ਦੇਖ ਲਓ ਭਾਜੀ, ਇੱਥੇ ਡਰਾਈਵਰ ਇੱਥੇ ਹੈ ਨਹੀਂ, ਆ ਬੰਦੇ ਕਿੱਦਾਂ ਲੱਗੇ ਆ ਪਰਾਲੀ ਚੱਕਣ, ਆਹ ਦੇਖੋ ਜੀ।
ਫੋਨ ਲਾ ਯਾਰ ਤੂੰ।
ਆਹ ਦੇਖੋ ਜੀ, ਆਹ ਦੇਖੋ, ਆਹ ਭਰੀ ਜਾਂਦੇ ਆ, ਰੇਹੜੇ ਭਰੀ ਜਾਂਦੇ ਆ, ਦੇਖੋ।
ਫੋਨ ਲਾ ਯਾਰ ਤੂੰ, ਉਸ ਨਾਲ ਫੋਨ ਲਾ।
ਆਹ ਦੇਖੋ ਜੀ, ਆਹ ਦੇਖੋ ਪੰਜਾਬ ਦਾ ਕੀ ਹਾਲ ਹੋ ਗਿਆ, ਦੇਖੋ। ਆਹ ਦੇਖੋ ਟਰੈਕਟਰ ਐਡੇ ਐਡੇ, ਐਡੇ ਐਡੇ ਟਰੈਕਟਰ ਲਏ ਆ ਇਹਨਾਂ ਨੇ। ਆਹ ਦੇਖੋ ਭਾਜੀ, ਆਹ ਦੇਖ ਲਓ ਭਾਜੀ, ਆਹ ਦੇਖ ਲਓ ਹਾਲ ਲੋਕਾਂ ਦਾ।
ਯਾਰ ਫੋਨ ਲਾ, ਉਸਨੇ ਕੀਤਾ ਉਹ।
ਜਿਸ ਦੇ ਹੱਥ ਜਿੰਨੀਆਂ ਆਈਆਂ ਜਾਂ ਫਿਰ ਜਿਸ ਤੋਂ ਜਿੰਨੀਆਂ ਚੁੱਕੀਆਂ ਗਈਆਂ, ਹਰ ਕੋਈ ਪਰਾਲੀ ਨੂੰ ਲੁੱਟਣਾ ਚਾਹੁੰਦਾ ਸੀ। ਕਿਸੇ ਨੇ ਰੇਹੜੀ ਭਰ ਲਈ, ਕਿਸੇ ਨੇ ਰੇਹੜਾ ਅਤੇ ਕੋਈ ਸਿਰਾਂ ਤੇ ਚੁੱਕ ਕੇ ਪਰਾਲੀ ਨੂੰ ਘਰ ਨੂੰ ਲੈ ਗਿਆ, ਜਿਸ ਦੀ ਕਿ ਮੌਕੇ ਤੇ ਮੌਜੂਦ ਲੋਕਾਂ ਨੇ ਵੀਡੀਓ ਬਣਾ ਲਈ ਅਤੇ ਇਹਨਾਂ ਲੋਕਾਂ ਨੂੰ ਰੱਜ ਕੇ ਲਾਹਨਤਾਂ ਵੀ ਪਾਈਆਂ।
ਜ਼ਰੂਰੀ ਆ, ਟਰਾਲਾ ਤੁਹਾਡੇ ਕਿਸੇ ਨਾਲ ਵੀ ਹੋ ਸਕਦਾ ਵਾ।
ਆਹ ਦੇਖੋ ਕਿੱਦਾਂ ਮੋਟਰਸਾਈਕਲ ਭਰ ਭਰ ਕੇ ਲਿਜਾਈ ਜਾਂਦੇ। ਆਹ ਦੇਖੋ ਰੇਹੜੇ ਭਰ ਭਰ ਕੇ ਲਿਜਾਈ ਜਾਂਦੇ। ਆਹ ਦੇਖੋ, ਆਹ ਦੇਖੋ, ਦੇਖ, ਸੁਣਦੇ ਹੀ ਨਹੀਂ ਸਾਡੀ ਗੱਲ।
ਯਾਰ, ਉਹਨਾਂ ਨੇ ਇੰਨੀ ਮਿਹਨਤ ਕੀਤੀ ਹੋਆ।
ਸਾਡੀ ਗੱਲ ਹੀ ਨਹੀਂ ਸੁਣਦੇ ਭਾਜੀ ਇਹ।
ਤੁਸੀਂ ਤਾਂ ਸਮਝਦੇ ਹੀ ਨਹੀਂ ਹੁਣ ਕੁਝ।
ਆਹ ਦੇਖੋ ਟਰੈਕਟਰ ਲੈ ਕੇ ਆਏ ਆ ਪਰਾਲੀ ਲੱਦਣ ਨੂੰ। ਉਹ ਦੇਖੋ ਕਿੱਧਰ ਵੜੇ ਆ ਪਰਾਲੀ ਸੁੱਕੀ। ਆਹ ਦੇਖੋ ਜੀ। ਆਹ ਦੇਖੋ ਕਿੱਦਾਂ ਭਰੀ ਜਾਂਦੇ ਆ, ਆਹ ਦੇਖੋ, ਆਹ ਦੇਖੋ ਅੰਕਲ, ਆਹ ਦੇਖੋ ਇੱਧਰ ਜੀ। ਆਹ ਦੇਖੋ ਕਿੱਦਾਂ ਲੈ ਕੇ ਆਈ ਜਾਂਦੇ ਆ, ਸੁਣਦੇ ਹੀ ਨਹੀਂ ਗੱਲਾਂ ਸਾਡੀਆਂ। ਆਹ ਦੇਖੋ ਕਿੱਦਾਂ ਰੇਹੜੇ ਭਰ ਭਰ ਲੈ ਆਈ ਜਾਂਦੇ ਭਾਜੀ। ਆਹ ਦੇਖ ਲਓ ਜੀ। ਆਹ ਦੇਖੋ ਜੀ। ਆਹ ਦੇਖ ਲਓ ਭਾਜੀ।
270 ਰੁਪਏ ਨੂੰ ਕੁਇੰਟਲ ਜਾਂਦਾ ਵਾ।
ਆ ਦੇਖੋ ਭਾਜੀ ਟਰੈਕਟਰ ਤੇ, ਆ ਦੇਖੋ ਟਰੈਕਟਰ ਤੇ ਭਰ ਭਰ ਕੇ ਲਿਜਾਈ ਜਾਂਦੇ ਆ। ਆਹ ਦੇਖ ਲਓ ਟਰੈਕਟਰ, ਆਹ ਦੇਖੋ ਮਾਲਕ ਇੱਧਰ, ਆਹ ਦੇਖੋ।
ਓ ਯਾਰ, ਕੀ ਲੱਗੀ, ਕੀ ਲੱਗਾ?
ਆਹ ਦੇਖੋ।
ਅਸੀਂ ਤਾਂ ਉਹ ਬੰਨਿਆਂ ਤੋਂ ਆਏ ਇੱਥੇ।
ਨਾ, ਨਹੀਂ, ਵੀਡੀਓ ਬਣਾਣੀ ਸਾਰਿਆਂ ਦੀ। ਕਮਾਲ ਆ ਹੁਣ।
ਦਰਅਸਲ ਇਹ ਪੂਰਾ ਕਾਰਨਾਮਾ ਵਾਪਰਿਆ ਹੈ ਹੁਸ਼ਿਆਰਪੁਰ 'ਚ, ਜਿੱਥੇ ਪਰਾਲੀ ਦੀਆਂ ਗੰਢਾਂ ਲੈ ਕੇ ਜਾ ਰਹੀ ਇੱਕ ਟਰਾਲੀ ਪਲਟ ਗਈ ਸੀ। ਡਰਾਈਵਰ ਮਦਦ ਲੈਣ ਲਈ ਇੱਧਰ-ਉੱਧਰ ਹੋਇਆ ਤਾਂ ਲੋਕਾਂ ਨੇ ਪਰਾਲੀ ਦੀ ਲੁੱਟ ਮਚਾ ਦਿੱਤੀ ਅਤੇ ਆਪਣੇ ਰੇੜੇ ਰੇੜੀਆਂ ਭਰ ਕੇ ਉੱਥੋਂ ਫਰਾਰ ਹੋ ਗਏ। ਹਾਲਾਂਕਿ ਕੁਝ ਲੋਕਾਂ ਨੇ ਇਹਨਾਂ ਲੋਕਾਂ ਦੀ ਵੀਡੀਓ ਬਣਾ ਲਈ ਅਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ, ਜਿਨ੍ਹਾਂ ਨੇ ਇਹਨਾਂ ਨੂੰ ਰੱਜ ਕੇ ਲਾਹਨਤਾਂ ਵੀ ਪਾਈਆਂ।
ਨਾ, ਨਹੀਂ, ਵੀਡੀਓ ਬਣਾਣੀ ਸਾਰਿਆਂ ਦੀ। ਕਮਾਲ ਆ ਹੁਣ।
ਭਾਈ, ਅਸੀਂ ਯਾਰ ਆ ਕੇ ਖੜੇ ਹੋਏ ਆ।
ਆਹ ਦੇਖ।
ਥੋੜ੍ਹੀ ਬਹੁਤੀ ਤਾਂ ਸ਼ਰਮ ਕਰੋ ਯਾਰ।
ਆਹ ਦੇਖੋ, ਆਹ ਦੇਖੋ।
ਸਾਡੀ ਹੁਣ ਮਜਬੂਰੀ ਆ, ਟਰਾਲਾ ਪਲਟਿਆ, ਕਿਸੇ ਨਾਲ ਵੀ ਹੋ ਸਕਦਾ ਵਾ।
ਆਹ ਦੇਖੋ ਕਿੱਦਾਂ ਮੋਟਰਸਾਈਕਲ ਭਰ ਭਰ ਕੇ ਲਿਜਾਈ ਜਾਂਦੇ। ਆਹ ਦੇਖੋ ਰੇੜੇ ਭਰ ਭਰ ਕੇ ਲਿਜਾਈ ਜਾਂਦੇ। ਆਹ ਦੇਖੋ, ਆਹ ਦੇਖੋ, ਦੇਖ, ਸੁਣਦੇ ਹੀ ਨਹੀਂ ਸਾਡੀ ਗੱਲ।
ਬਸ ਕਰ ਯਾਰ, ਉਹਨਾਂ ਨੇ ਇੰਨੀ ਮਿਹਨਤ ਕੀਤੀ ਹੋਆ।
ਸਾਡੀ ਗੱਲ ਹੀ ਨਹੀਂ ਸੁਣਦੇ ਭਾਜੀ ਇਹ।
ਤੁਸੀਂ ਤਾਂ ਸਮਝਦੇ ਹੀ ਨਹੀਂ ਹੁਣ ਕੁਝ ਵੀ।
ਆਹ ਦੇਖੋ ਟਰੈਕਟਰ ਲੈ ਕੇ ਆਏ ਆ ਪਰਾਲੀ ਲੱਦਣ ਨੂੰ। ਉਹ ਦੇਖੋ ਕਿੱਧਰ ਵੜੇ ਆ ਪਰਾਲੀ ਸੁੱਕੀ। ਆਹ ਦੇਖੋ ਜੀ।
ਆਉਣੇ ਉੜੀ ਲੱਦ।
ਆਹ ਦੇਖੋ ਕਿੱਦਾਂ ਭਰੀ ਜਾਂਦੇ ਆ, ਆਹ ਦੇਖੋ, ਆਹ ਦੇਖੋ ਅੰਕਲ, ਆਹ ਦੇਖੋ ਇੱਧਰ ਜੀ। ਆਹ ਦੇਖੋ ਕਿੱਦਾਂ ਲੈ ਕੇ ਆਈ ਜਾਂਦੇ ਆ, ਸੁਣਦੇ ਹੀ ਨਹੀਂ ਗੱਲਾਂ ਸਾਡੀਆਂ। ਆਹ ਦੇਖੋ ਕਿੱਦਾਂ ਰੇੜੇ ਭਰ ਭਰ ਲੈ ਆਈ ਜਾਂਦੇ ਭਾਜੀ। ਆਹ ਦੇਖ ਲਓ ਜੀ।
ਇਸ ਤੋਂ ਪਹਿਲਾਂ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਇਸੇ ਤਰ੍ਹਾਂ ਸੇਬਾਂ ਦਾ ਟਰੱਕ ਪਲਟ ਗਿਆ ਸੀ, ਜਿੱਥੋਂ ਕਿ ਲੋਕ ਸੇਬਾਂ ਦੀਆਂ ਪੇਟੀਆਂ ਲੈ ਕੇ ਫਰਾਰ ਹੋ ਗਏ ਸੀ, ਜਿਨ੍ਹਾਂ ਦੀਆਂ ਕਿ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਅਤੇ ਲੋਕਾਂ ਵੱਲੋਂ ਜੰਮ ਕੇ ਉਹਨਾਂ ਖਿਲਾਫ ਭੜਾਸ ਕੱਢੀ ਗਈ। ਤੇ ਹੁਣ ਇਹਨਾਂ ਪਰਾਲੀ ਚੋਰਾਂ ਨੇ ਇੱਕ ਵਾਰ ਮੁੜ ਤੋਂ ਕਾਰਨਾਮਾ ਕਰ ਦਿਖਾਇਆ ਹੈ। ਹੁਣ ਇਹਨਾਂ ਲੋਕਾਂ ਬਾਰੇ ਤੁਸੀਂ ਕੀ ਕਹੋਗੇ, ਇਸ ਬਾਰੇ ਆਪਣੀ ਰਾਏ ਜ਼ਰੂਰ ਦੇਣਾ। Bureau report, Central Punjab TV.